ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ AGTF ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ 2112 ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, 20 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1811 ਹਥਿਆਰ ਅਤੇ 473 ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੁਆਰਾ ਲੁਧਿਆਣਾ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਨ ਵਾਸਤੇ ਲਗਾਤਾਰ ਹੁਣ ਉਹ ਸ਼ਰਾਰਤੀ ਅਨਸਰਾਂ ਤੇ ਉਹ ਜਿਹੜੇ ਅਸਮਾਜਿਕ ਅਨਸਰਾਂ ਤੋਂ ਉੱਪਰ ਲਗਾਤਾਰ ਠੱਲ ਪਾਉਣ ਦਾ ਕੰਮ ਹੈ, ਲਗਾਤਾਰ ਮੁਹਿੰਮ ਉਹ ਲਗਾਤਾਰ ਜਾਰੀ ਹੈ। ਤਾਂ ਇਸੇ ਲੜੀ ਤਹਿਤ ਲੁਧਿਆਣਾ ਦੇ ADCP 1 Sameer Verma, ਇਸ ਦੇ ਨਾਲ ਹੀ ACP central ਦੇ ਅਨਿਲ ਭਨੋਟ ਅਤੇ ਲੁਧਿਆਣਾ ਡਿਵੀਜ਼ਨ ਨੰਬਰ 2 ਦੇ ਇੰਚਾਰਜ ਦੁਆਰਾ ਆਪਣੇ ਹਲਕੇ ਦੇ, ਯਾਨੀ ਕਿ ਉਸ ਸੈਂਟਰ ਹਲਕੇ ਦੇ ਵਿੱਚ ਲਗਾਤਾਰ ਜਿਹੜੀਆਂ ਸਨੈਚਿੰਗ ਦੀ ਘਟਨਾ ਲਗਾਤਾਰ ਉਹ ਜਿਹੜੇ ਸਨੈਚਰ ਅੰਜਾਮ ਦਿੰਦੇ ਸੀ, ਤਾਂ ਉਹਨਾਂ ਤੇ ਠੱਲ ਪਾਉਣ ਵਾਸਤੇ ਲਗਾਤਾਰ ਉਹ ਮੁਹਿੰਮ ਜਾਰੀ ਸੀ। ਤਾਂ ਇਸੇ ਲੜੀ ਤਹਿਤ ਦੋ ਉਹਨਾਂ ਸਨੈਚਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਦੋ ਐਕਟਿਵਾ, ਇੱਕ ਬਿਨਾਂ ਨੰਬਰ ਤੋਂ ਤੇ ਇੱਕ ਦੂਸਰੀ ਐਕਟਿਵਾ ਤੇ ਇਸ ਦੇ ਨਾਲ ਹੀ 13 ਮੋਬਾਈਲ ਬਰਾਮਦ ਕੀਤੇ। ਤਾਂ ਉਹ ਗੱਲਬਾਤ ਕਰਦੇ ਆ ADCP 1 Sameer Verma ਨਾਲ, ਆਖਿਰਕਾਰ ਇਹ ਜਿਹੜੇ ਸਨੈਚਰ ਫੜੇ ਗਏ, ਇਹਨਾਂ ਦਾ ਕੀ ਰਿਕਾਰਡ ਹੈ?
ਵੀ ਸੈਂਟਰਲ ਤੇ SHO division number 2, ਇਹਨਾਂ ਦੀ ਟੀਮ ਨੂੰ ਜਿਹੜੀ ਕਿ ਵਧੀਆ ਸਫਲਤਾ ਹਾਸਲ ਹੋਈ ਹੈ। ਇਹਨਾਂ ਨੇ ਦੋ ਸਨੈਚਰ ਜਿਹੜੇ ਕਿ ਉਹ ਗ੍ਰਿਫਤਾਰ ਕੀਤੇ ਨੇ ਤੇ ਜਿਨ੍ਹਾਂ ਦਾ ਨਾਮ ਪ੍ਰਿੰਸ ਸਿੰਘ ਉਰਫ ਕਾਕਾ ਤੇ ਅਮਿਤ ਸੋਨੀ, ਜਿਹੜੇ ਕਿ ਦਾਤ ਦਿਖਾ ਕੇ ਜਾਂ ਦਾਤ ਦਾ ਵਾਰ ਕਰਕੇ ਆਪਾਂ ਕਹਿ ਸਕਦੇ ਕਿ ਭੋਲੇ ਭਾਲੇ ਲੋਕਾਂ ਤੋਂ ਜਿਹੜੇ ਮੋਬਾਈਲ ਫੋਨ ਸਨੈਚ ਕਰਦੇ ਸੀਗੇ, ਕਿ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ, FIR register ਕੀਤੀ ਹੈ। ਤੇ ਉਸ ਤੋਂ ਬਾਅਦ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਕੀਤੀ ਹੈ ਤਾਂ ਇਹਨਾਂ ਕੋਲੋਂ 13 ਮੋਬਾਈਲ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ, ਉਹ ਰਿਕਵਰ ਕੀਤੇ ਨੇ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਜਿਹੜਾ ਇਹ ਦਾਤ ਸੀਗਾ ਉਹ ਰਿਕਵਰ ਕੀਤਾ ਸੀ। ਤੇ ਇਸ ਤੋਂ ਇਲਾਵਾ ਇਹਨਾਂ ਕੋਲੋਂ ਦੋ ਐਕਟਿਵਾ ਜਿਹੜੀਆਂ ਉਹ ਬਰਾਮਦ ਹੋਈਆਂ, ਉਹ ਅਸੀਂ ਵੈਰੀਫਾਈ ਕਰਦੇ ਪਏ ਕਿ ਉਹ ਕਿਹਦੀਆਂ ਨੇ, ਉਹਨਾਂ ਦੀ ਮਾਲਕੀ ਸੰਬੰਧੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਜਿਹੜਾ ਇਹ ਹੈਗਾ ਤੇ ਵਧੀਆ ਜਿਹੜੀ ਇਹ ਸਫਲਤਾ ਇਹਨਾਂ ਦੀ ਟੀਮ ਨੇ ਹਾਸਲ ਕੀਤੀ ਹੈ। ਜਿਹੜਾ ਦੋਸ਼ੀ ਪ੍ਰਿੰਸ ਹੈ, ਇਹਦੀ ਉਮਰ 23 ਸਾਲ ਹੈ ਤੇ ਜਿਹੜਾ ਅਮਿਤ ਸੋਨੀ ਹੈ, ਇਹਦੀ ਉਮਰ 21 ਸਾਲ ਹੈ। ਤੇ ਇਹਨਾਂ ਦੇ ਖਿਲਾਫ ਜਿਹੜੇ ਨੇ ਕਿ ਪਹਿਲਾਂ ਵੀ ਜਿਹੜਾ ਵੱਖ-ਵੱਖ ਜਿਹੜੇ ਨੇ FIR ਉਹ ਰਜਿਸਟਰਡ ਨੇ, ਕੁਝ ਇਹਨਾਂ ਦੇ ਖਿਲਾਫ ਚੋਰੀ ਦੀਆਂ ਹੈਗੀਆਂ ਤੇ ਕੁਝ ਲੜਾਈ ਝਗੜੇ ਦੀਆਂ ਜਿਹੜੀ FIR ਹੈ ਉਹ ਰਜਿਸਟਰਡ।
ਪਹਿਲਾਂ ਵੀ ਸਰ ਉਹਨਾਂ ਦੇ ਕਿੰਨੇ ਕੁ ਮੁਕੱਦਮੇ ਦਰਜ ਹੋਣੇ ਸੀ ਪਹਿਲਾਂ?
ਜਿਹੜਾ ਇੱਕ ਦੋਸ਼ੀ ਪ੍ਰਿੰਸ ਉਰਫ ਕਾਕਾ ਹੈਗਾ, ਇਹਦੇ ਖਿਲਾਫ 5 ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਕੁਝ ਚੋਰੀ ਦੇ, ਸਨੈਚਿੰਗ ਦੇ ਤੇ ਲੜਾਈ ਝਗੜੇ ਦੇ ਜਿਹੜੇ ਪਰਚੇ ਨੇ ਉਹ ਦਰਜ ਨੇ।
ਤੇ ਜਿਹੜੀ ਸਰ ਐਕਟੀਵਾ ਜਿਹੜੀ ਹੈਗੀ ਆ, ਪੰਜਾਬ ਨੰਬਰ ਦੀ ਆ ਕਿ ਹੋਰ ਨੰਬਰ?
ਇੱਕ ਜਿਹੜਾ ਐਕਟਿਵਾ ਹੈਗਾ ਉਹਦੇ ਉੱਪਰ ਪੰਜਾਬ ਦਾ ਨੰਬਰ ਹੈਗਾ ਤੇ ਇੱਕ ਜਿਹੜੀ ਹੈ ਵਿਦਆਊਟ ਨੰਬਰ ਪਲੇਟ ਹੈਗੀ ਹੈ ਤੇ ਅਸੀਂ ਉਹਨੂੰ ਇਹਨਾਂ ਦੀ ਜਿਹੜੀ ਮਾਲਕੀ ਸੰਬੰਧੀ ਹੈ ਜਿਹੜਾ ਉਹ ਇਨਵੈਸਟੀਗੇਸ਼ਨ ਵਿੱਚ ਲਿਆਵਾਂਗੇ।
ਹੋਰ ਇਹਨਾਂ ਦੇ ਗੈਂਗ ਦੇ ਮਤਲਬ ਜਿਹੜੇ ਇਹਨਾਂ ਦੇ ਹੋਰ ਸਾਥੀ ਨੇ, ਉਹਨਾਂ ਦੇ ਕੋਈ ਪੁੱਛਤਾਛ ਕੁਛ ਉਹਨਾਂ ਨੇ ਦੱਸਿਆ?
ਉਹ ਬਿਲਕੁਲ ਅਸੀਂ ਉਹਨੂੰ ਜਿਹੜਾ ਚ ਪੁਲਿਸ ਰਿਮਾਂਡ ਲੈ ਕੇ ਤੇ ਜਿਹੜਾ ਅਗਰ ਕੋਈ ਇਹਨਾਂ ਦੇ ਗੈਂਗ ਦਾ ਹੋਰ ਮੈਂਬਰ ਹੈਗਾ ਤੇ ਮੋਬਾਈਲ ਫੋਨ ਅਗਰ ਕਿਤੇ ਇਹਨਾਂ ਨੇ ਹੋਰ ਕੋਈ ਪੁਰਾਣੀ ਵਾਰਦਾਤਾਂ ਹੋਰ ਕੀਤੀਆਂ ਨੇ ਜਾਂ ਕਿਤੇ ਵੇਚਣੇ ਸੀਗੇ, ਉਹ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਹੋਏਗਾ ਤੇ ਉਹਦੇ ਵਿੱਚ ਲਿਆਵਾਂਗੇ।
ਇਹਨਾਂ ਨੂੰ ਸਰ ਕਿਸ ਤਰ੍ਹਾਂ ਤੁਸੀਂ ਫੜਿਆ, ਕਿਹੜੀ ਜਗ੍ਹਾ ਤੋਂ?
ਇਹ ਬਿਲਕੁਲ ਜਿਹੜੀ ਹੈ ਕਿ ਆਪਾਂ ਕਹਿ ਸਕਦੇ ਹਾਂ ਕਿ ਖੂਫੀਆ ਸੋਰਸ ਸਾਡੇ ਜਿਹੜਾ ਹੈਗਾ ACP central ਦੀ ਟੀਮ ਤੇ SHO division number 2 ਦੀ ਜਿਹੜੀ ਟੀਮ ਸੀਗੀ, ਉਹਨਾਂ ਦੇ ਜੁਆਇੰਟ ਐਫਰਟ ਨਾਲ ਇਹ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸੀ ਕਾਬੂ ਕੀਤਾ।